ਕੀ ਹਾਲ ਹੈ ਬਾਈ?
ਵਧੀਆ ਜੀ, ਤੁਸੀਂ ਦੱਸੋ?
ਹੋਰ ਠੀਕ ਹੈ?
ਵਧੀਆ ਵਧੀਆ।
ਯਾਰ ਬੜੇ ਦਿਨ ਹੋ ਗਏ ਨਾ ਵੇਖਦੇ ਆ ਰਹੇ ਆ ਵੀ ਅੱਜ ਕੱਲ ਆਪਦੇ ਤੇ ਆਪਦੇ ਤੇ ਯਕੀਨ ਕਰਨ ਵਾਲਾ ਟਾਈਮ ਹੀ ਨਹੀਂ ਰਿਹਾ।
ਗੱਲ ਤਾਂ ਤੇਰੀ ਸਹੀ ਹੈ ਨਾ।
ਇਹ ਇੱਥੋਂ ਹੀ ਗੱਲ ਯਾਦ ਆ ਗਈ ਬੈਠੇ ਬੈਠੇ ਦੇ ਮੇਰੇ।
ਹੂੰ।
ਇੱਕ ਨਾ ਟਾਈਮ ਸੀ, ਅੱਜ ਲਾ ਲਾ ਵੀ ਪੁਰਾਣੇ ਬੰਦੇ ਗੱਲ ਸੁਣਾਉਂਦੇ ਆ, ਬਜ਼ੁਰਗ, ਵੀ ਇੱਕ ਡੇਰੇ 'ਚ ਇੱਕ ਭਗਤ ਹੁੰਦਾ ਸੀ।
ਬਜ਼ੁਰਗ। ਹੂੰ। ਅੱਛਾ।
ਉਹ ਭਗਤ ਸੀ ਜਿਹੜਾ, ਉਹ ਸੇਵਾ ਕਰਦਾ ਰਿਹਾ, ਉਹਨੂੰ ਸੇਵਾ ਕਰਦੇ ਨੂੰ ਪੱਚੀ ਤੀਹ ਸਾਲ ਹੋ ਗਏ ਸੀ ਡੇਰੇ 'ਚ।
ਠੀਕ ਹੈ।
ਸੇਵਾ ਕਰਦਾ ਰਿਹਾ, ਚੱਲ ਉਦੋਂ ਬਾਬੇ ਖੁਸ਼ ਹੋ ਗਏ ਤੇ ਇੱਕ ਦਿਨ ਉਹਨੂੰ ਕਹਿੰਦੇ ਵੀ ਮੰਗ ਭਗਤਾ, ਤੂੰ ਕੀ ਮੰਗਦਾ?
ਹੂੰ।
ਜਦੋਂ ਚੱਲ ਬਈ ਉਹ ਕਹਿੰਦਾ ਨਾ ਵੀ ਮੈਨੂੰ ਹੋਰ ਤਾਂ ਸਾਰਾ ਕੁਝ ਠੀਕ ਹੈ, ਮੇਰੇ ਕੋਲੇ ਹੈਗਾ, ਚੱਲ ਕਹਿੰਦਾ ਵੀ ਮੈਨੂੰ ਮੌਤ ਨਾ ਆਵੇ ਕਹਿੰਦਾ। ਤੇ ਬਾਬਾ ਜੀ ਕਹਿੰਦੇ ਵੀ ਇਹ ਤਾਂ ਕੋਈ ਹੋ ਨਹੀਂ ਸਕਦਾ ਹੱਲ, ਵੀ ਮੌਤ ਤਾਂ ਤੈਨੂੰ ਆਊਗੀ ਆਊਗੀ, ਕੁਛ ਹੋ ਜੇ ਵੀ ਮੌਤ ਨੂੰ ਨਹੀਂ ਅਸੀਂ ਰੋਕ ਸਕਦੇ।
ਠੀਕ ਹੈ। ਹੂੰ।
ਉਹ ਕਹਿੰਦੇ ਵੀ ਅਸੀਂ ਐਂ ਜ਼ਰੂਰ ਵਰਦਾਨ ਦੇ ਸਕਦੇ ਹਾਂ ਤੈਨੂੰ ਵੀ ਜਿੱਦੇ ਤੇਰੀ ਮੌਤ ਆਈ ਉਹ ਤੇਰੇ ਪੈਰਾਂ ਕੰਨੀ ਆ ਕੇ ਖੜ ਜੂਗੀ।
ਅੱਛਾ।
ਵੀ ਜਿਵੇਂ ਕਹਿੰਦੇ ਵੀ ਪੈਰਾਂ 'ਚ ਆ ਕੇ ਖੜ ਜੂ ਮੌਤ, ਵੀ ਜਦੋਂ ਪੈਰਾਂ 'ਚ ਆ ਕੇ ਖੜ ਗਈ, ਕਹਿੰਦਾ ਤੈਨੂੰ ਉਹਨੇ ਆ ਕੇ ਬੋਲ ਮਾਰਨਾ ਵੀ ਮੈਂ ਤੇਰੀ ਮੌਤ ਆ, ਆ ਜਾ ਉੱਠ ਨਾਲ ਚੱਲ ਕੇ, ਤੈਨੂੰ ਦੂਤ ਲੈਣ ਆਉਣਗੇ ਕਹਿੰਦਾ।
ਹੂੰ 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 ਹੂੰ।
ਚੱਲ ਬਈ ਐਂ ਹੋ ਗਏ, ਟੱਪ ਗਏ ਕਈ ਸਾਲ ਟੱਪ ਗਏ, ਪੰਜ ਸੱਤ ਸਾਲ ਟੱਪ ਗਏ ਜਦੋਂ, ਤੇ ਇੱਕ ਦਿਨ ਉਹ ਮੰਜੇ ਤੇ ਪਿਆ, ਤੜਕੇ ਉੱਠਿਆ ਉਹ।
ਹੂੰ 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 ਹੂੰ।
ਜਦੋਂ ਉੱਠਿਆ ਤੇ ਉਹਨੇ ਵੇਖਿਆ ਉੱਠ ਕੇ ਤੇ ਐਂ ਪੈਰਾਂ 'ਚ ਉਹਦੇ ਜਮਦੂਤ ਖੜਾ।
ਹੂੰ।
ਉਹਨੇ ਬੋਲ ਮਾਰਿਆ ਉਹਨੂੰ ਵੀ ਉੱਠ ਚੱਲ, ਤੈਨੂੰ ਮੈਂ ਲੈਣ ਆਇਆ।
ਹੂੰ।
ਜਦੋਂ ਉਹ ਡਰ ਗਿਆ ਬਈ, ਇੱਕਦਮ ਘਬਰਾ ਪੈ ਗਿਆ ਉਹਨੂੰ।
ਹੂੰ।
ਜਦੋਂ ਡਰ ਗਿਆ ਤੇ ਉਹ ਉੱਠ ਕੇ ਕਦੇ ਮੰਜੇ ਦੇ ਦੂਜੇ ਪਾਸੇ, ਕਦੇ ਦੂਜੇ ਪਾਸੇ ਹੋ ਜੇ।
ਹੂੰ।
ਜਮਦੂਤ ਕਹਿੰਦਾ ਐਂ ਤਾਂ ਬੜਾ ਔਖਾ ਹੋ ਗਿਆ ਵੀ ਐਂ ਤਾਂ ਇਹਨੂੰ ਮੈਂ ਲਿਜਾ ਹੀ ਨਹੀਂ ਸਕਦਾ, ਕਿਉਂ ਜਦੋਂ ਉਹਦੇ ਪੈਰਾਂ ਕੰਨੀ ਜਾ ਕੇ ਖੜ ਜੇ ਉਹ ਸਿਰ ਵਾਲੇ ਪਾਸੇ ਪੈਰ ਕਰ ਲਏ, ਉਹ ਸਿਰ ਵਾਲੇ ਪਾਸੇ ਜਾ ਕੇ ਖੜ ਜੇ ਉਹ ਪੈਰਾਂ ਪੈਰ ਦੂਜੇ ਪਾਸੇ ਕਰ ਲਏ।
ਹੂੰ। ਹੂੰ।
ਕਰੀ ਗਿਆ ਕਰੀ ਗਿਆ, ਚਲੋ ਉਹਨੇ ਕਰਿਆ ਦਸ ਪੰਦਰਾਂ ਵਾਰੀ ਤੇ ਐਂ ਇਹਨੂੰ ਘਰ ਦੇ ਰੌਲਾ ਪੈ ਗਿਆ, ਘਰ ਦੇ ਵੇਖਣ ਲੱਗ ਗਏ ਵੀ ਕਿਤੇ ਕਮਲਾ ਹੋ ਗਿਆ।
ਹੂੰ।
ਜਦੋਂ ਘਰਦਿਆਂ ਨੇ ਵੇਖਿਆ ਵੀ ਇਹ ਤਾਂ ਐਂ ਕਦੇ ਦੂਜੇ ਪਾਸੇ ਹੋ ਜਾਂਦਾ, ਕਿਉਂ ਯਮਦੂਤ ਤਾਂ ਇਕੱਲੇ ਉਸ ਨੂੰ ਦੇਖਦਾ ਸੀਗਾ ਜਿਹਦੀ ਮੌਤ ਆਈ ਸੀ, ਦੂਜੇ ਨੂੰ ਤਾਂ ਦੇਖਦਾ ਨਹੀਂ ਸੀ।
ਹੂੰ। ਹੂੰ।
ਉਹਨਾਂ ਨੂੰ ਲੱਗਿਆ ਵੀ, ਘਰਦਿਆਂ ਨੂੰ ਲੱਗਿਆ ਵੀ ਇਹ ਪਾਗਲ ਹੋ ਗਿਆ।
ਨਹੀਂ ਦੱਸਦਾ। ਹੂੰ।
ਚੱਲ ਕਰੀ ਗਿਆ ਐਂ ਨੂੰ ਬਈ ਰਿਸ਼ਤੇਦਾਰ ਸਾਰੇ ਇਕੱਠੇ ਹੋ ਗਏ ਤੇ ਜੋ ਰਿਸ਼ਤੇਦਾਰ ਇਕੱਠੇ ਹੋ ਗਏ ਤੇ ਸਾਰਿਆਂ ਨੇ ਰਲ ਕੇ ਉਹਨੂੰ ਮੰਜੇ ਤੇ ਬੰਨ੍ਹਤਾ।
ਹੂੰ। ਕਿਆ ਬਾਤ।
ਜਦੋਂ ਬੰਨ੍ਹਤਾ ਤੇ ਯਮਦੂਤ ਕਹਿੰਦਾ ਵੀ ਤੂੰ ਵੇਖ ਲਾ ਹੁਣ ਤੇਰੀ ਮੌਤ ਆ ਗਈ, ਤੈਨੂੰ ਬੰਨ੍ਹ ਲਿਆ, ਕਹਿੰਦਾ ਹੁਣ ਤਾਂ ਤੂੰ ਬਚਾ ਹੀ ਨਹੀਂ ਸਕਦਾ।
ਹੂੰ।
ਫਿਰ ਉਹਨੇ ਯਮਦੂਤ ਨੂੰ ਦੱਸਿਆ ਵੀ ਤੂੰ ਮੈਨੂੰ ਕੀ ਮਾਰਦਾ, ਕਹਿੰਦਾ ਮੈਨੂੰ ਤਾਂ ਆਪਦੇ ਮੇਰੇ ਆਪਦੇ ਹੀ ਮਾਰ ਗਏ ਕਹਿੰਦਾ। ਉਹੀ ਗੱਲ ਹੈ ਹੁਣ ਵੀ ਅੱਜ ਦੇ ਟਾਈਮ 'ਚ ਆਪਦੇ ਹੀ ਮਾਰਦੇ ਆ, ਆਪਦੀ ਲੱਤਾਂ ਖਿੱਚਦੇ ਆ, ਕੋਈ ਟਾਈਮ ਹੈ ਨਹੀਂ ਅੱਜ ਦੇ ਟਾਈਮ 'ਚ ਯਕੀਨ ਆਪਦੇ ਤੇ ਕਰਨ ਵਾਲਾ।
ਕਿਆ ਬਾਤ ਹੈ। ਜਦੋਂ ਬਗਾਨਾ ਮਾਰਨ ਦੀ ਕੋਸ਼ਿਸ਼ ਕਰਦਾ, ਉਹ ਸੌ ਵਾਰੀ ਸੋਚਦਾ, ਜਿਹੜਾ ਆਪਦਾ ਉਹ ਨਹੀਂ ਸੋਚਦਾ।
ਸੌ ਵਾਰੀ ਸੋਚਦਾ।